ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਸੀਂ ਕੌਫੀ ਬਣਾ ਕੇ ਪੀ ਲਓ ਤਾਂ ਪੀਰੀਅਡ ਦੌਰਾਨ ਹੋ ਰਹੇ ਦਰਦ ਤੋਂ ਨਿਜਾਤ ਮਿਲੇਗੀ, ਨਾਲ ਹੀ ਸਰੀਰ ਨੂੰ ਐਨਰਜੀ ਵੀ ਮਿਲੇਗੀ। ਨੰਬਰ 2, ਮੈਦਾ ਸਾਡੇ ਸਰੀਰ ਅੰਦਰ ਜੰਮ ਜਾਂਦਾ, ਇਸ ਨੂੰ ਪਚਾਉਣਾ ਵੀ ਬਹੁਤ ਔਖਾ ਹੈ। ਇਸ ਲਈ ਜਿੰਨਾ ਹੋ ਸਕੇ ਇਸ ਦਾ ਸੇਵਨ ਘੱਟ ਕਰੋ, ਨਹੀਂ ਤਾਂ ਤੁਹਾਡੀ ਸਿਹਤ ਦਾ ਬਹੁਤ ਨੁਕਸਾਨ ਹੋ ਸਕਦਾ ਹੈ। ਨੰਬਰ 3, ਸ਼ਹਿਦ ਵਿੱਚ ਆਇਰਨ ਪਾਇਆ ਜਾਂਦਾ। ਜੇਕਰ ਤੁਸੀਂ ਰੋਜ਼ਾਨਾ ਇਸ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਅੰਦਰ ਪੂਰੀ ਜ਼ਿੰਦਗੀ ਵੀ ਖੂਨ ਦੀ ਕਮੀ ਨਹੀਂ ਹੋਵੇਗੀ। ਨੰਬਰ 4, ਜੇਕਰ ਤੁਸੀਂ ਮੱਝ ਦੇ ਦੁੱਧ ਵਿੱਚ ਛੋਲੇ ਭਿਉਂ ਕੇ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਸਰੀਰ ਤਾਕਤਵਰ ਬਣਦਾ, ਨਾਲ ਹੀ ਸਰੀਰ ਦਾ ਪਤਲਾਪਨ ਖਤਮ ਹੋ ਜਾਂਦਾ ਹੈ। ਨੰਬਰ 5, ਗਰਭਵਤੀ ਔਰਤਾਂ ਨੂੰ 1-2 ਵਜੇ ਦੇ ਵਿੱਚ ਦਹੀਂ ਖਾਣਾ ਚਾਹੀਦਾ, ਇਸ ਨਾਲ ਉਹਨਾਂ ਦਾ ਅਤੇ ਬੱਚੇ ਦਾ ਸਰੀਰ ਤੰਦਰੁਸਤ ਰਹਿੰਦਾ। ਨੰਬਰ 6, ਲੌਕੀ ਨੂੰ ਸੁਕਾ ਕੇ ਨਾਰੀਅਲ ਤੇਲ ਵਿੱਚ ਪਾ ਕੇ ਉਬਾਲ ਲਓ, ਫਿਰ ਇਸ ਨੂੰ ਛਾਣ ਕੇ ਬੋਤਲ ਵਿੱਚ ਸਟੋਰ ਕਰਕੇ ਰੱਖ ਲਓ। ਇਸ ਤੇਲ ਦੀ ਮਾਲਿਸ਼ ਆਪਣੇ ਵਾਲਾਂ ਵਿੱਚ ਕਰੋ, ਇਸ ਨਾਲ ਸਫੇਦ ਵਾਲ ਵੀ ਕਾਲੇ ਹੋਣ ਲੱਗ ਜਾਣਗੇ। ਨੰਬਰ 7, ਜੇਕਰ ਤੁਸੀਂ ਪਿੱਤਲ ਦੇ ਬਰਤਨ ਨੂੰ ਚਮਕਾਉਣਾ ਚਾਹੁੰਦੇ ਹੋ ਤਾਂ ਉਸ ਉੱਪਰ ਟਮਾਟੋ ਕੈਚਅਪ ਵਾਲੀ ਚਟਨੀ ਲਗਾ ਕੇ ਉਸ ਨੂੰ ਰਗੜ ਦਿਓ। ਇਸ ਦੀ ਮਦਦ ਨਾਲ ਤੁਹਾਡਾ ਪਿੱਤਲ ਦਾ ਬਰਤਨ ਚਮਕ ਜਾਵੇਗਾ ਤੇ ਨਵੇਂ ਦੀ ਤਰ੍ਹਾਂ ਹੋ ਜਾਵੇਗਾ। ਨੰਬਰ 8, ਜੇਕਰ ਤੁਸੀਂ ਪਾਣੀ ਘੱਟ ਪੀਂਦੇ ਹੋ ਤਾਂ ਇਸ ਨਾਲ ਤੁਹਾਡੇ ਬੁੱਲ੍ਹ ਕਾਲੇ ਹੋਣ ਲੱਗ ਜਾਂਦੇ ਨੇ, ਨਾਲ ਹੀ ਸਰੀਰ ਅੰਦਰ ਖੂਨ ਦੇ ਥੱਕੇ ਜੰਮਣ ਲੱਗ ਜਾਂਦੇ ਹਨ, ਜਿਸ ਨਾਲ ਤੁਸੀਂ ਚੱਕਰ ਆਦਿ ਤੋਂ ਇਲਾਵਾ ਅਨੇਕਾਂ ਹੀ ਸਮੱਸਿਆਵਾਂ ਦਾ ਸ਼ਿਕਾਰ ਹੋਣ ਲੱਗ ਜਾਂਦੇ ਹੋ। ਨੰਬਰ 9, ਜੇਕਰ ਤੁਸੀਂ ਘਿਓ ਵਿੱਚ ਅਜਵਾਇਣ ਪਾ ਕੇ ਗਰਮ ਕਰ ਲਓ ਤਾਂ ਇਸ ਦੀ ਮਦਦ ਨਾਲ ਘਿਓ ਵਿੱਚੋਂ ਕੋਲੈਸਟਰੋਲ ਦੀ ਮਾਤਰਾ ਘੱਟ ਹੋ ਜਾਂਦੀ ਹੈ। ਨੰਬਰ 10, ਜਦੋਂ ਵੀ ਅਸੀਂ ਪਾਲਕ ਨੂੰ ਉਬਾਲਦੇ ਹਾਂ ਤਾਂ ਉਸ ਦਾ ਰੰਗ ਉੱਡ ਜਾਂਦਾ। ਅਜਿਹੇ ਵਿੱਚ ਜੇਕਰ ਤੁਸੀਂ ਉਸ ਨੂੰ ਉਬਾਲਣ ਤੋਂ ਤੁਰੰਤ 5 ਮਿੰਟ ਲਈ ਠੰਡੇ ਪਾਣੀ ਵਿੱਚ ਰੱਖ ਦਿਓ, ਇਸ ਤਰ੍ਹਾਂ ਕਰਨ ਨਾਲ ਉਸ ਦਾ ਰੰਗ ਹਰਾ ਬਰਕਰਾਰ ਰਹੇਗਾ। ਨੰਬਰ 11, ਰਾਤ ਨੂੰ ਸੌਣ ਤੋਂ ਪਹਿਲਾਂ ਬੁਰਸ਼ ਜਾਂ ਫਿਰ ਦਾਤਣ ਜ਼ਰੂਰ ਕਰੋ, ਇਸ ਨਾਲ ਦੰਦ ਹਮੇਸ਼ਾ ਸਾਫ਼ ਤੇ ਕੀੜਿਆਂ ਤੋਂ ਬਚੇ ਰਹਿੰਦੇ ਹਨ। ਨੰਬਰ 12, ਜ਼ਮੀਨ 'ਤੇ ਸੌਣ ਨਾਲ ਕਮਰ ਦਰਦ ਤੋਂ ਆਰਾਮ ਮਿਲਦਾ। ਨਾਲ ਹੀ ਜਿਹੜੇ ਲੋਕ ਜਲਦੀ ਨਾਲ ਉੱਠ ਜਾਂਦੇ ਨੇ ਤੇ ਜਲਦੀ ਨਾਲ ਸੌਂ ਜਾਂਦੇ ਨੇ, ਉਹਨਾਂ ਦਾ ਸਰੀਰ ਹਮੇਸ਼ਾ ਤਰੋਤਾਜ਼ਾ ਹੀ ਮਹਿਸੂਸ ਕਰਦਾ ਹੈ। ਨੰਬਰ 13, ਪਾਣੀ ਪੀਣ ਤੋਂ ਤੁਰੰਤ ਬਾਅਦ ਜੇਕਰ ਤੁਹਾਨੂੰ ਬਾਥਰੂਮ ਜਾਣਾ ਪਵੇ ਤਾਂ ਉਸੇ ਸਮੇਂ ਹੀ ਜਾਓ, ਇਸ ਨਾਲ ਤੁਹਾਡੇ ਗੁਰਦੇ ਸਾਫ਼ ਹੁੰਦੇ ਰਹਿੰਦੇ ਹਨ। ਨੰਬਰ 14, ਜਦੋਂ ਵੀ ਕਿਸੇ ਵੀ ਦਵਾਈ ਦੀ ਡੇਟ ਲੰਘ ਜਾਵੇ ਤਾਂ ਉਸ ਨੂੰ ਕਦੇ ਵੀ ਸੁੱਟੋ ਨਾ, ਸਗੋਂ ਉਹਨਾਂ ਨੂੰ ਘਰ ਵਿੱਚ ਲੱਗੇ ਪੌਦਿਆਂ ਵਿੱਚ ਪਾ ਦਿਓ, ਇਸ ਨਾਲ ਉਹਨਾਂ ਦੀ ਗਰੋਥ ਹੋਣ ਲੱਗ ਜਾਂਦੀ ਹੈ। ਨੰਬਰ 15, ਜੇਕਰ ਤੁਸੀਂ ਲਟਕ ਰਹੀ ਜਾਂ ਫਿਰ ਖਰਾਬ ਹੋਈ ਚਿਹਰੇ ਦੀ ਸਕਿਨ ਤੋਂ ਪਰੇਸ਼ਾਨ ਹੋ ਤਾਂ ਰੋਜ਼ਾਨਾ ਅਨਾਰ ਖਾਣਾ ਸ਼ੁਰੂ ਕਰ ਦੇਵੋ, ਕਿਉਂਕਿ ਇਹ ਚਮੜੀ ਲਈ ਕਾਫੀ ਲਾਭਕਾਰੀ ਹੈ। ਨੰਬਰ 16, ਜੇਕਰ ਤੁਸੀਂ ਆਪਣੇ ਦੰਦਾਂ ਨਾਲ ਆਪਣੇ ਨਹੁੰਆਂ ਨੂੰ ਕੱਟਦੇ ਹੋ ਤਾਂ ਇਸ ਨਾਲ ਤੁਹਾਡਾ ਦਿਮਾਗ ਤੇ ਨਜ਼ਰ ਦੋਨੋਂ ਹੀ ਕਮਜ਼ੋਰ ਹੋਣ ਲੱਗ ਜਾਂਦੇ ਹਨ, ਨਾਲ ਹੀ ਨਹੁੰਆਂ ਦੀ ਬਣਤਰ ਵੀ ਖਰਾਬ ਹੋਣ ਲੱਗ ਜਾਂਦੀ ਹੈ। ਨੰਬਰ 17, ਜੇਕਰ ਤੁਹਾਡੇ ਜ਼ਿਆਦਾ ਗੈਸ ਬਣਦੀ ਹੋਵੇ ਜਾਂ ਫਿਰ ਖੱਟੀ ਡਕਾਰ ਆ ਰਹੀ ਹੋਵੇ ਤਾਂ ਇਹ ਲੀਵਰ ਵਿੱਚ ਖਰਾਬੀ ਹੋਣ ਦਾ ਕਾਰਨ ਹੋ ਸਕਦਾ, ਇਸ ਲਈ ਰੋਜ਼ਾਨਾ ਕਿਸ਼ਮਿਸ਼ ਵਾਲਾ ਪਾਣੀ ਪੀਣਾ ਸ਼ੁਰੂ ਕਰ ਦੇਵੋ। ਨੰਬਰ 18, ਪਿਸ਼ਾਬ ਵਿੱਚ ਜੇਕਰ ਜ਼ਿਆਦਾ ਪੀਲਾਪਨ ਆ ਰਿਹਾ ਹੈ ਤਾਂ ਨਿੰਬੂ ਪਾਣੀ ਦਾ ਸੇਵਨ ਕਰਨਾ ਸ਼ੁਰੂ ਕਰ ਦੇਵੋ। ਪਿਸ਼ਾਬ ਸਹੀ ਆਉਣ ਲੱਗ ਜਾਵੇਗਾ। ਨੰਬਰ 19, ਜੇਕਰ ਤੁਸੀਂ ਘਿਓ ਦਾ ਇਸਤੇਮਾਲ ਕਰਦੇ ਹੋ ਤਾਂ ਇਸ ਨਾਲ ਵਾਲ ਚਮਕਦਾਰ ਤੇ ਮਜ਼ਬੂਤ ਹੁੰਦੇ ਨੇ, ਨਾਲ ਹੀ ਸਾਨੂੰ ਕਦੇ ਵੀ ਕਬਜ਼ ਦੀ ਸਮੱਸਿਆ ਨਹੀਂ ਹੁੰਦੀ। ਨੰਬਰ 20, ਜੇਕਰ ਤੁਸੀਂ ਜ਼ਿਆਦਾ ਥਕਾਵਟ ਮਹਿਸੂਸ ਕਰ ਰਹੇ ਹੋ ਤਾਂ ਥੋੜ੍ਹਾ ਜਿਹਾ ਗੁੜ ਖਾ ਲਓ, ਕਿਉਂਕਿ ਤੁਹਾਡੀ ਐਨਰਜੀ ਨੂੰ ਵਧਾਉਣ ਵਿੱਚ ਤੁਹਾਡੀ ਮਦਦ ਕਰੇਗਾ। ਨੰਬਰ 21, ਸਵੇਰ ਦੇ ਸਮੇਂ ਇੱਕ ਚਮਚ ਭੁੰਨੀ ਹੋਈ ਅਲਸੀ ਖਾ ਕੇ ਉੱਪਰ ਦੀ ਪਾਣੀ ਪੀ ਲਓ। ਇਸ ਨਾਲ ਸਰੀਰ ਨੂੰ ਭਰਪੂਰ ਓਮੇਗਾ 3 ਐਸਿਡ ਮਿਲੇਗਾ, ਜਿਸ ਨਾਲ ਮਾਸਪੇਸ਼ੀਆਂ ਮਜ਼ਬੂਤ ਹੋਣਗੀਆਂ, ਵਜ਼ਨ ਨੂੰ ਘੱਟ ਕਰਨ ਵਿੱਚ ਮਦਦ ਮਿਲੇਗੀ। ਨੰਬਰ 22, ਆਪਣੇ ਘਰ ਵਿੱਚ ਪਏ ਬਰਤਨਾਂ ਨੂੰ ਕਦੇ-ਕਦੇ ਨਿੰਬੂ ਨੂੰ ਪਾਣੀ ਵਿੱਚ ਨਿਚੋੜ ਕੇ ਸਾਫ਼ ਕਰ ਲਿਆ ਕਰੋ। ਇਸ ਦੀ ਮਦਦ ਨਾਲ ਬਰਤਨਾਂ ਵਿੱਚ ਇੱਕ ਅਲੱਗ ਤਰ੍ਹਾਂ ਦੀ ਚਮਕ ਆਵੇਗੀ ਤੇ ਉਹ ਨਵੇਂ ਤਰ੍ਹਾਂ ਹੋ ਜਾਣਗੇ। ਨੰਬਰ 23, ਜੇਕਰ ਤੁਸੀਂ ਸਵੇਰੇ ਉੱਠਣ ਸਾਰ ਪਾਣੀ ਵਿੱਚ ਹਲਕਾ ਜਿਹਾ ਨਮਕ ਪਾ ਕੇ ਚਿਹਰੇ ਨੂੰ ਧੋ ਲੈਂਦੇ ਹੋ ਤਾਂ ਇਸ ਦੀ ਮਦਦ ਨਾਲ ਤੁਹਾਡੇ ਚਿਹਰੇ 'ਤੇ ਨਿਖਾਰ ਆਵੇਗਾ, ਨਾਲ ਹੀ ਤੁਸੀਂ ਨਕਾਰਾਤਮਕ ਊਰਜਾ ਤੋਂ ਵੀ ਬਚੇ ਰਹਿ ਸਕਦੇ ਹੋ। ਨੰਬਰ 24, ਜਿਨ੍ਹਾਂ ਬੱਚਿਆਂ ਦੇ ਸਰੀਰ ਉੱਪਰ ਬਰੀਕ-ਬਰੀਕ ਦਾਣੇ ਹੋ ਗਏ ਹੋਣ ਤਾਂ ਤੁਸੀਂ ਉਹਨਾਂ ਦੇ ਸਰੀਰ ਉੱਪਰ ਸ਼ਹਿਦ ਵਿੱਚ ਸਿਰਕਾ ਮਿਕਸ ਕਰਕੇ ਲਗਾ ਦਿਓ। ਇਸ ਤਰ੍ਹਾਂ ਕਰਨ ਨਾਲ ਆਰਾਮ ਮਿਲੇਗਾ। ਨੰਬਰ 25, ਦਹੀਂ ਖਾਣ ਨਾਲ ਸਰੀਰ ਨੂੰ calcium, vitamin B12, vitamin B2 ਮਿਲਦਾ। ਇਸ ਤੋਂ ਇਲਾਵਾ ਜੇਕਰ ਤੁਸੀਂ ਗਰਮੀਆਂ ਦੇ ਮੌਸਮ ਵਿੱਚ ਦਹੀਂ ਵਿੱਚ ਚੀਨੀ ਮਿਕਸ ਕਰਕੇ ਖਾਂਦੇ ਹੋ ਤਾਂ ਇਸ ਨਾਲ ਸਰੀਰ ਨੂੰ ਠੰਡਕ ਮਿਲਦੀ ਹੈ। ਨੰਬਰ 26, ਮਿੱਠੀਆਂ ਚੀਜ਼ਾਂ ਵਿੱਚ ਕਾਰਬੋਹਾਈਡਰੇਟ ਪਾਇਆ ਜਾਂਦਾ, ਜੋ ਪਾਚਨ ਕਿਰਿਆ ਨੂੰ ਹੌਲੀ ਕਰ ਦਿੰਦਾ। ਇਸ ਲਈ ਖਾਣਾ ਖਾਣ ਤੋਂ ਬਾਅਦ ਜੇਕਰ ਤੁਸੀਂ ਕੋਈ ਵੀ ਮਿੱਠੀ ਚੀਜ਼ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਪਾਚਨ ਕਿਰਿਆ ਸਹੀ ਰਹੇਗਾ, ਜੋ ਖਾਣੇ ਨੂੰ ਹੌਲੀ-ਹੌਲੀ ਪਚਾਉਣ ਵਿੱਚ ਬਹੁਤ ਮਦਦ ਕਰੇਗਾ। ਨੰਬਰ 27, ਜੇਕਰ ਤੁਹਾਡੀਆਂ ਹੱਡੀਆਂ ਕਮਜ਼ੋਰ ਹੋ ਰਹੀਆਂ ਨੇ ਤਾਂ ਜ਼ਿਆਦਾ ਵਾਲ ਝੜ ਰਹੇ ਨੇ ਤਾਂ ਤੁਹਾਡੇ ਸਰੀਰ ਅੰਦਰ ਵਿਟਾਮਿਨ ਡੀ ਦੀ ਕਮੀ ਹੋ ਰਹੀ ਹੈ। ਇਸ ਲਈ ਵਿਟਾਮਿਨ ਡੀ ਭਰਪੂਰ ਚੀਜ਼ਾਂ ਦਾ ਸੇਵਨ ਕਰੋ, ਇਸ ਨਾਲ ਬਹੁਤ ਫਾਇਦਾ ਮਿਲੇਗਾ। ਨੰਬਰ 28, ਜੇਕਰ ਤੁਸੀਂ ਹਲਕੇ ਕੋਸੇ ਪਾਣੀ ਵਿੱਚ ਹਲਕੀ ਜਿਹੀ ਹਲਦੀ ਮਿਕਸ ਕਰਕੇ ਪੀ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਗਲਾ ਸਾਫ਼ ਹੋ ਜਾਂਦਾ, ਜਿਸ ਨਾਲ ਤੁਸੀਂ ਗਲੇ ਨਾਲ ਸੰਬੰਧਿਤ ਕਈ ਸਮੱਸਿਆਵਾਂ ਤੋਂ ਬਚੇ ਰਹਿ ਸਕਦੇ ਹੋ। ਨੰਬਰ 29, ਜੇਕਰ ਗਰਭਵਤੀ ਔਰਤਾਂ ਗੋਰਾ ਤੇ ਸੁੰਦਰ ਬੱਚਾ ਚਾਹੁੰਦੀਆਂ ਹਨ ਤਾਂ ਉਹਨਾਂ ਨੂੰ ਰੋਜ਼ਾਨਾ ਨਾਰੀਅਲ ਤੇ ਮਿਸਰੀ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ। ਇਸ ਤੋਂ ਇਲਾਵਾ ਤੁਸੀਂ ਦੁੱਧ ਵਿੱਚ ਕੇਸਰ ਵੀ ਉਬਾਲ ਕੇ ਪੀ। ਨੰਬਰ 30, ਗਰਭਵਤੀ ਔਰਤਾਂ ਨੂੰ ਜੂਸ ਦੀ ਜਗ੍ਹਾ ਤੇ ਫਲਾਂ ਦਾ ਸੇਵਨ ਕਰਨਾ ਚਾਹੀਦਾ। ਇਸ ਨਾਲ ਤੁਹਾਡੇ ਸਰੀਰ ਨੂੰ ਅਨੇਕਾਂ ਹੀ ਫਾਇਦੇ ਮਿਲਦੇ ਹਨ। ਨੰਬਰ 31, ਗਰਭਵਤੀ ਔਰਤਾਂ ਹਮੇਸ਼ਾ ਖੱਬੇ ਪਾਸੇ ਨੂੰ ਹੀ ਪਾਸਾ ਲੈ ਕੇ ਸੌਣਾ ਚਾਹੀਦਾ। ਅਜਿਹਾ ਕਰਨ ਨਾਲ ਤੁਸੀਂ ਤੇ ਤੁਹਾਡਾ ਬੱਚਾ ਤੰਦਰੁਸਤ ਰਹਿੰਦਾ ਹੈ। ਨੰਬਰ 32, ਮੂਲੀ ਦੇ ਪੱਤਿਆਂ ਦਾ ਕਾੜ੍ਹਾ ਬਣਾ ਕੇ ਪੀ ਲਓ। ਇਸ ਨਾਲ ਤੁਹਾਡੇ ਪੇਟ ਦੇ ਅੰਦਰ ਪੈਦਾ ਹੋਏ ਕੀੜੇ ਖਤਮ ਹੋ ਜਾਂਦੇ ਹਨ। ਨੰਬਰ 33, ਬੱਚਿਆਂ ਨੂੰ ਜੇਕਰ ਤੁਸੀਂ ਦਲੀਆ, ਸੂਜੀ, ਕਸਟਰਡ ਪ੍ਰਸਾਦ, ਖੀਰ ਆਦਿ ਬਣਾ ਕੇ ਦਿਓ, ਇਸ ਨਾਲ ਬੱਚੇ ਨੂੰ ਸਰੀਰਕ ਪੱਖੋਂ ਤੰਦਰੁਸਤੀ ਤੇ ਨਾਲ ਨਾਲ ਦਿਮਾਗੀ ਕਮਜ਼ੋਰੀ ਤੋਂ ਦੂਰ ਰਹਿੰਦੇ ਹਨ। ਪਰ ਇਹਨਾਂ ਵਿੱਚ ਹਲਕੇ ਡਰਾਈ ਫਰੂਟ ਵੀ ਜ਼ਰੂਰ ਪਾਓ। ਨੰਬਰ 34, ਰਾਜਮਾਂਹ ਨੂੰ ਉਬਾਲ ਕੇ ਕੂਕਰ ਦੇ ਤੜਕੇਦਾਨੀ ਵਿੱਚ ਤੜਕਾ ਲਗਾ ਕੇ ਕੂਕਰ ਵਿੱਚ ਪਾ ਦਿਓ। ਇਸ ਤਰ੍ਹਾਂ ਕਰਨ ਨਾਲ ਸਬਜ਼ੀ ਜਲਦੀ ਤੇ ਨਾਲ ਹੀ ਸਵਾਦ ਬਣਦੀ ਹੈ। ਨਿੰਬੂ ਦਾ ਥੋੜ੍ਹਾ ਜਿਹਾ ਰਸ ਪਾ ਕੇ ਉਸ ਨੂੰ ਚਿਹਰੇ ਉੱਪਰ ਮਲ ਲਓ ਤੇ ਫਿਰ ਕੁਝ ਸਮੇਂ ਬਾਅਦ ਚਿਹਰੇ ਨੂੰ ਧੋ ਲਓ। ਇਸ ਤਰ੍ਹਾਂ ਕਰਨ ਨਾਲ ਚਿਹਰੇ ਦੇ ਦਾਗ ਧੱਬੇ ਖਤਮ ਹੋ ਜਾਂਦੇ ਹਨ। ਨੰਬਰ 36, ਇੱਕ ਅਮਰੂਦ ਵਿੱਚ ਚਾਰ ਸੇਬਾਂ ਜਿੰਨੀ ਤਾਕਤ ਹੁੰਦੀ ਹੈ, ਪਰ ਲੋਕ ਅਮਰੂਦ ਨਾਲੋਂ ਸੇਬ ਜ਼ਿਆਦਾ ਖਾਂਦੇ ਨੇ, ਅਮਰੂਦ ਨੂੰ ਜ਼ਿਆਦਾ ਮਹੱਤਵ ਨਹੀਂ ਦਿੰਦੇ। ਨੰਬਰ 37, ਰਾਤ ਦੀਆਂ ਰੋਟੀਆਂ ਨੂੰ ਸੁੱਟਣ ਦੀ ਬਜਾਏ ਖਾ ਲਿਆ ਕਰੋ। ਇਸ ਦੀ ਮਦਦ ਨਾਲ ਬਹੁਤ ਸਾਰੀਆਂ ਬਿਮਾਰੀਆਂ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ। ਨੰਬਰ 38, ਜੇਕਰ ਆਟੇ ਵਿੱਚ ਜੀਅ ਪੈ ਗਏ ਹੋਣ ਤਾਂ ਉਸ ਵਿੱਚ ਤੇਜ਼ ਪੱਤਾ ਰੱਖ ਦਿਓ, ਬਾਹਰ ਨਿਕਲ ਜਾਣਗੇ, ਨਾਲ ਹੀ ਦੁਬਾਰਾ ਪੈਣਗੇ ਵੀ ਨਹੀਂ।
ਨੰਬਰ 39, ਜੇਕਰ ਤੁਸੀਂ ਜ਼ਿਆਦਾ ਗੁੱਸੇ ਵਿੱਚ ਆਉਂਦੇ ਹੋ ਤਾਂ ਕੁਝ ਸਮਾਂ ਰੋ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਮਨ ਹਲਕਾ ਹੋ ਜਾਵੇਗਾ, ਤੁਸੀਂ ਗੁੱਸੇ ਤੋਂ ਵੀ ਸ਼ਾਂਤ ਰਹੋਗੇ। ਨੰਬਰ 40, ਇੱਕ ਪੂਰਾ ਪਿਆਜ਼ ਜੇਕਰ ਤੁਸੀਂ ਰੋਜ਼ਾਨਾ ਖਾਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਨੂੰ ਜ਼ਿਆਦਾ ਲਾਭ ਮਿਲਦੇ ਹਨ। ਨੰਬਰ 41, ਜੇਕਰ ਪੇਟ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਗਰਮ ਪਾਣੀ ਨਾਲ ਥੋੜ੍ਹੀ ਜਿਹੀ ਅਜਵਾਇਣ ਖਾ ਲਓ, ਇਸ ਨਾਲ ਦਰਦ ਤੋਂ ਆਰਾਮ ਮਿਲੇਗਾ। ਨੰਬਰ 42, ਗਰਭਵਤੀ ਔਰਤਾਂ ਨੂੰ ਕਦੇ ਵੀ ਸੋਇਆਬੀਨ ਦਾ ਸੇਵਨ ਨਹੀਂ ਕਰਨਾ ਚਾਹੀਦਾ, ਇਸ ਨਾਲ ਨੁਕਸਾਨ ਹੋ ਸਕਦਾ ਹੈ। ਨੰਬਰ 43, ਘੜੇ ਦਾ ਪਾਣੀ ਪੀਣ ਨਾਲ ਸਰੀਰ ਨੂੰ ਬਹੁਤ ਸਾਰੇ ਤੱਤ ਮਿਲਦੇ ਨੇ, ਨਾਲ ਹੀ ਤੁਸੀਂ ਰੋਗਾਂ ਤੋਂ ਦੂਰ ਰਹਿੰਦੇ ਹੋ। ਨੰਬਰ 44, ਸਿਰਕੇ ਵਾਲਾ ਪਿਆਜ਼ ਖਾਣ ਨਾਲ ਸਰੀਰ ਨੂੰ ਬਹੁਤ ਸਾਰੇ ਤੱਤ ਮਿਲਦੇ ਨੇ, ਨਾਲ ਹੀ ਇਹ ਪਿਆਜ਼ ਵਿੱਚ ਹੁਣ ਗੁਣ ਜ਼ਿਆਦਾ ਵੱਧ ਜਾਂਦੇ ਹਨ। ਨੰਬਰ 45, ਜੇਕਰ ਤੁਸੀਂ ਸਵੇਰੇ ਉੱਠਣ ਸਾਰ ਤਾਂਬੇ ਦੇ ਬਰਤਨ ਵਿੱਚ ਰੱਖਿਆ ਪਾਣੀ ਪੀ ਲੈਂਦੇ ਹੋ ਤਾਂ ਇਸ ਨਾਲ ਤੁਹਾਨੂੰ ਬਹੁਤ ਸਾਰੇ ਫਾਇਦੇ ਮਿਲਦੇ ਨੇ, ਪਰ ਇਸ ਨੂੰ ਇੱਕ ਮਹੀਨਾ ਲਗਾਤਾਰ ਇੱਕ ਹਫ਼ਤੇ ਲਈ ਛੱਡ ਦੇਣਾ ਚਾਹੀਦਾ। ਨੰਬਰ 46, ਨਿੰਮ ਵਾਲੇ ਪਾਣੀ ਨਾਲ ਇਸ਼ਨਾਨ ਕਰਨਾ ਸਰੀਰ ਦੀ ਖਾਜ ਖੁਜਲੀ ਦੂਰ ਹੁੰਦੀ ਹੈ, ਨਾਲ ਹੀ ਸਰੀਰ ਉੱਪਰ ਕਦੇ ਵੀ ਦਾਣੇ ਨਹੀਂ ਨਿਕਲਦੇ। ਨੰਬਰ 47, ਜੇਕਰ ਤੁਸੀਂ ਅਨਾਨਾਸ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਵਜ਼ਨ ਤੇਜ਼ੀ ਨਾਲ ਵਧਣ ਲੱਗ ਜਾਂਦਾ, ਨਾਲ ਹੀ ਸਰੀਰ ਨੂੰ ਵੀ ਲਾਭ ਮਿਲਦਾ ਹੈ। ਨੰਬਰ 48, ਸੌਣ ਤੋਂ ਪਹਿਲਾਂ ਆਪਣੇ ਮੂੰਹ, ਹੱਥਾਂ, ਪੈਰਾਂ ਨੂੰ ਜ਼ਰੂਰ ਧੋ ਲਵੋ। ਇਸ ਤਰ੍ਹਾਂ ਨਾਲ ਤੁਹਾਡੇ ਸਰੀਰ ਦੀ ਥਕਾਵਟ ਦੂਰ ਹੁੰਦੀ ਹੈ, ਨਾਲ ਹੀ ਨਕਾਰਾਤਮਕ ਊਰਜਾ ਵੀ ਖਤਮ ਹੁੰਦੀ ਹੈ। ਨੰਬਰ 49, ਰੋਟੀ ਨੂੰ ਹਮੇਸ਼ਾ ਦੇਸੀ ਘਿਓ ਨਾਲ ਚੋਪੜ ਕੇ ਖਾਓ, ਤੁਹਾਡੇ ਸਰੀਰ ਨੂੰ ਕੋਈ ਵੀ ਨੁਕਸਾਨ ਨਹੀਂ ਕਰਦਾ। ਨੰਬਰ 50, ਮੂੰਗੀ ਦੀ ਦਾਲ ਖਾਣ ਨਾਲ ਸਰੀਰ ਨੂੰ ਮੀਟ ਤੋਂ ਵੀ ਜ਼ਿਆਦਾ ਪ੍ਰੋਟੀਨ ਮਿਲਦਾ ਹੈ।
ਨੰਬਰ 51, ਜਦੋਂ ਵੀ ਤੁਸੀਂ ਰਾਤ ਨੂੰ ਖਾਣਾ ਖਾ ਕੇ ਹਟਦੇ ਹੋ ਤਾਂ ਉਸ ਤੋਂ ਬਾਅਦ ਸੈਰ ਜ਼ਰੂਰ ਕਰੋ। ਇਸ ਨਾਲ ਸਰੀਰ ਬਹੁਤ ਸਾਰੇ ਰੋਗਾਂ ਤੋਂ ਦੂਰ ਰਹੇਗਾ, ਹਮੇਸ਼ਾ ਖੁਸ਼ ਰਹੋਗੇ, ਡਿਪਰੈਸ਼ਨ ਤੋਂ ਬਚੇ ਰਹੋਗੇ।
ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।